ਮੈਨੂੰ ਇਹ ਲੱਗਦਾ ਕਿ ਧੀਆਂ ਉਸ ਦੇਸ਼ ਵਿੱਚ ਕਿਵੇਂ ਸੁਰੱਖਿਅਤ ਹੋ ਸਕਦੀਆਂ ਨੇ ਜਿੱਥੇ ਜਿੱਥੇ ਸੈਕਸ ਰੈਕਟ ਚਲਾਉਣ ਵਾਲੇ ਬਾਬੇ ਤੀਜੇ ਦਿਨ ਪਰੋਲ ਦਿਨਾਂ ਬਾਅਦ ਉਹਨਾਂ ਨੂੰ ਛੁੱਟੀ ਹੋ ਜਾਂਦੀ ਹੈ, ਲੰਬੀ ਛੁੱਟੀ ਤੇ ਆਉਂਦੇ ਨੇ ਤੇ ਜੇਲ੍ਹਾਂ ਦੇ ਵਿੱਚ ਵੀ ਵੀਆਈਪੀ ਟਰੀਟਮੈਂਟ। ਉਹਨਾਂ ਪਾਸੇ ਸਾਡੇ ਨਿਰਦੋਸ਼ ਬੰਦੀ ਸਿੰਘਾਂ ਨੂੰ ਇਹਨਾਂ ਨੇ ਬੰਦੀ ਬਣਾ ਕੇ ਰੱਖਿਆ ਹੋਇਆ, ਜਿਹੜੇ ਬਿਲਕੁਲ ਵੀ ਇਸ ਗੱਲ ਲਈ ਮਤਲਬ ਹੱਕਦਾਰ ਹੀ ਨਹੀਂ ਹੈ ਕਿ ਉਹਨਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਜਾਵੇ। ਤਾਂ ਐਸੇ ਦੇਸ਼ ਦੇ ਵਿੱਚ ਜਿੱਥੇ ਸਿਸਟਮ ਨੂੰ ਤੁਸੀਂ ਕਹਿ ਕੇ ਕਿ ਹਾਂ ਇੱਥੇ ਜਸਟਿਸ ਆ, ਜਸਟਿਸ ਦੇਸ਼ ਵਿੱਚ ਧੀਆਂ ਕਿਵੇਂ ਸੇਫ ਹੋਣਗੀਆਂ ਜਿੱਥੇ ਇਹੋ ਜਿਹੇ ਸੈਕਸ ਰੈਕਟ ਚਲਾਉਣ ਵਾਲੇ ਬਾਬਿਆਂ ਨੂੰ ਪ੍ਰਮੋਟ ਕੀਤਾ।
Kolkata ਵਿੱਚ ਨੌ ਅਗਸਤ ਦੀ ਦਰਮਿਆਨੀ ਰਾਤ ਨੂੰ ਵਾਪਰੀ ਘਟਨਾ, ਜਿਸ ਨੇ ਕਿ ਪੂਰੇ ਦੇਸ਼ ਦੇ ਜਿਹੜੇ ਇਨਸਾਫ ਪਸੰਦ ਲੋਕਾਂ ਦੇ ਹਿਰਦੇ ਨੇ ਜਿਹੜੇ ਉਹ ਵਲੂੰਧਰੇ ਨੇ। ਸੋ ਇੱਕ ਪਾਸੇ ਤਾਂ ਅਸੀਂ ਆਪਣੀ ਆਜ਼ਾਦੀ ਦੇ ਜਸ਼ਨ ਮਨਾ ਰਹੇ ਸੀ ਤੇ ਦੂਜੇ ਪਾਸੇ ਸਾਡੇ ਦੇਸ਼ ਦੀ ਇੱਕ ਧੀ ਦੇ ਨਾਲ ਬਹੁਤ ਹੀ ਜਿਹੜਾ ਹੈਗਾ ਅਣਮਨੁੱਖੀ ਵਰਤਾਰਾ ਵਾਪਰਿਆ। ਸੋ ਉਸ ਦੇ ਸੰਬੰਧ ਵਿੱਚ ਹੀ ਅੱਜ ਜਿਹੜੀਆਂ ਸਾਡੀਆਂ ਭੈਣਾਂ ਮਾਤਾਵਾਂ ਇਕੱਠੀਆਂ ਹੋਈਆਂ ਨੇ ਕਿ ਉਸ ਮਹਿਲਾ ਡਾਕਟਰ ਨੂੰ ਇਨਸਾਫ ਦਿਵਾਇਆ ਜਾਵੇ। ਡਾਕਟਰ ਮੋਮਿਤਾ ਦੇਵਨਾਥ ਨਾਲ ਜੋ ਅਣਮਨੁੱਖੀ ਵਰਤਾਰਾ ਜਿਹੜਾ ਹੈਗਾ ਵਾਪਰਿਆ, ਮਨੁੱਖੀ ਜਾਮੇ ਦੇ ਵਿੱਚ ਦਰਿੰਦਿਆਂ ਨੇ ਜੋ ਇਹ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਫਾਂਸੀ ਦੇ ਫੰਦੇ ਤੱਕ ਲਿਜਾਣ ਦੇ ਲਈ। ਸੋ ਅੱਜ ਡਾਕਟਰ ਗੁਰਪ੍ਰੀਤ ਕੌਰ ਢੀਂਡਸਾ ਜੀ ਦੀ ਅਗਵਾਈ ਦੇ ਵਿੱਚ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਨੇ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਹੈ ਇਹਨਾਂ ਦਾ ਉਸ ਸਮੁੱਚੀ ਘਟਨਾ ਦੇ ਬਾਰੇ। ਸੋ ਡਾਕਟਰ ਸਾਹਿਬ, ਕੀ ਕਹਿਣਾ ਤੁਹਾਡਾ ਕਿ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਮੈਨੂੰ ਇਹ ਲੱਗਦਾ ਕਿ ਪੰਦਰਵੀਂ ਸਦੀ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਲਈ ਆਵਾਜ਼ ਬੁਲੰਦ ਕੀਤੀ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਅੱਜ ਅਸੀਂ ਇੱਕੀਵੀਂ ਸਦੀ ਦੇ ਵਿੱਚ ਇਹੋ ਜਿਹੇ ਕੇਸ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਦੇਖ ਰਹੇ ਹਾਂ। ਤਾਂ ਇਹਦਾ ਮਤਲਬ ਇਹੀ ਹੈ ਕਿ ਇਹ ਜਿਹੜੇ ਲੋਕ ਨੇ ਇਹ ਧੀਆਂ ਨੂੰ ਜੰਮਣ ਦੇ ਲਾਇਕ ਨਹੀਂ ਹੈਗੇ। ਅਸੀਂ ਮਤਲਬ ਡਿਜ਼ਰਵ ਨਹੀਂ ਕਰਦੇ ਕਿ ਧੀਆਂ ਨੂੰ ਜਨਮ ਦਿੱਤਾ ਜਾਵੇ। ਪਹਿਲਾਂ ਲੋਕ ਡਰਦੇ ਸੀ ਕਿ ਦਾਜ ਪ੍ਰਥਾ ਕਰਕੇ ਡਰ ਹੁੰਦਾ ਸੀ ਕਿ ਅਸੀਂ ਦਾਜ ਕਿਵੇਂ ਦੇਵਾਂਗੇ ਜੇ ਧੀਆਂ ਜੰਮ ਪਈਆਂ, ਤੇ ਹੁਣ ਜਿਹੜਾ ਇਹ ਆ ਕਿ ਅਸੀਂ ਉਹਨਾਂ ਨੂੰ ਬਚਾਵਾਂਗੇ ਕਿਵੇਂ, ਮਤਲਬ ਉਹਨਾਂ ਦੀ ਇੱਜ਼ਤ ਦੀ ਕਿਵੇਂ ਰਾਖੀ ਕਰਾਂਗੇ ਐਸੇ ਦਰਿੰਦਿਆਂ ਤੋਂ। ਤਾਂ ਇਸ ਕਰਕੇ ਜਿਹੜਾ ਇਹ ਸਾਡੇ ਸਾਰੇ ਸਮਾਜ ਦੇ ਉੱਤੇ ਇੱਕ ਸਵਾਲੀਆ ਚਿੰਨ੍ਹ ਖੜਾ ਹੋਇਆ ਕਿ ਤੁਸੀਂ ਕੀ ਸੱਚੀ ਡਿਜ਼ਰਵ ਕਰਦੇ ਹੋ ਧੀਆਂ ਨੂੰ ਜੰਮਣਾ? ਤੇ ਉਹਨਾਂ ਦੀ ਜਿੱਥੇ ਇਕੁਐਲਿਟੀ ਦੀ ਗੱਲ ਕੀਤੀ ਜਾਂਦੀ ਹੈ ਕਿ ਅਸੀਂ ਬਰਾਬਰਤਾ ਦੇ ਹੱਕ ਦੇਵਾਂਗੇ ਧੀਆਂ ਨੂੰ, ਤਾਂ ਕੀ ਤੁਸੀਂ ਇਹ ਇਸ ਗੱਲ ਲਈ ਤੁਸੀਂ ਸਹੀ ਇਸ ਗੱਲ ਤੇ ਖਰੇ ਉਤਰ ਉਤਰ ਰਹੇ ਹੋ? ਇਹ ਗੱਲ ਜਿਹੜੀ ਡਾਕਟਰ ਦੀ ਜਿਹੜੀ ਬਲਾਤਕਾਰ ਦੀ ਗੱਲ ਸਾਡੇ ਸਾਹਮਣੇ ਆਈ ਆ, ਉਹ ਬਹੁਤ ਸਾਰੇ ਸਵਾਲ ਸਾਡੇ ਸਮਾਜ ਦੇ ਉੱਤੇ ਖੜੇ ਕਰ ਦਿੱਤੇ ਨੇ ਉਹਨੇ।
ਇੱਕ ਪਾਸੇ ਤਾਂ ਡਾਕਟਰ ਸਾਹਿਬ ਜਿਹੜਾ ਹੈਗਾ ਇੱਕ ਸਮੁੱਚੇ ਦੇਸ਼ ਵਿੱਚ ਇਹ ਨਾਅਰਾ ਦਿੱਤਾ ਜਾ ਰਿਹਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ।
ਹਾਂਜੀ।
ਸੋ ਬੇਟੀ ਬਚਾਈ ਵੀ ਗਈ, ਬੇਟੀ ਪੜ੍ਹਾਈ ਵੀ ਗਈ, ਤੇ ਫਿਰ ਵੀ ਬੇਟੀ ਸੁਰੱਖਿਅਤ ਕਿਉਂ ਨਹੀਂ ਰਹੀ ਸਾਡੇ ਦੇਸ਼ ਦੇ ਵਿੱਚ?
ਹਾਂਜੀ ਹਾਂਜੀ, ਜਿੱਥੇ ਸਭ ਤੋਂ ਜ਼ਿਆਦਾ ਸੇਫ ਹੋਣਾ ਚਾਹੀਦਾ ਸੀ, ਜਿਸ ਜਗ੍ਹਾ ਤੇ ਉਹ ਸੇਵਾ ਕਰ ਰਹੀ ਸੀ, ਲਗਾਤਾਰ ਉਹ ਛੱਤੀ ਘੰਟਿਆਂ ਤੋਂ ਜਾਗ ਕੇ ਪੇਸ਼ੈਂਟਸ ਨੂੰ ਦੇਖ ਰਹੀ ਸੀਗੀ, ਕਿਉਂਕਿ ਉਹ ਪੋਸਟ ਗ੍ਰੈਜੂਏਟ ਡਾਕਟਰ ਸੀਗੀ ਅਤੇ ਉਹ ਇੰਟਰਨੀ ਸੀਗੀ ਅਤੇ ਉਹਦੀ ਉਹ ਆਪਣੀ ਡਿਊਟੀ ਨੂੰ ਬੜੀ ਮਤਲਬ ਪੂਰੀ ਵਫਾਦਾਰੀ ਨਾਲ, ਇਮਾਨਦਾਰੀ ਨਾਲ ਨਿਭਾ ਰਹੀ ਸੀਗੀ। ਅਤੇ ਜਿੱਥੇ ਕਿਤੇ ਉਹਦਾ ਕੀ ਰੀਜ਼ਨ ਬਣਿਆ, ਕਿਉਂਕਿ ਹੁਣ ਗੱਲਾਂ ਜਿਹੜੀਆਂ ਹੋਰ ਸਾਹਮਣੇ ਆ ਰਹੀਆਂ ਨੇ। ਪਹਿਲਾਂ ਤਾਂ ਇਸ ਨੂੰ ਇੱਕ ਹੋਰ ਢੰਗ ਨਾਲ ਰਿਪਰੈਜ਼ੈਂਟ ਕੀਤਾ ਗਿਆ ਸੀਗਾ ਕਿ ਇਹ ਇੱਕ murder ਹੈ, ਇਸ ਇੱਕ ਰੇਪ ਕੇਸ ਆ, ਬਟ ਹੁਣ ਇਹ ਸਮਝ ਆ ਰਿਹਾ ਕਿ ਇਹ ਇਕੱਲਾ ਰੇਪ ਨਹੀਂ ਹੈ, ਇਹਦੇ ਵਿੱਚ ਉਹਨੂੰ ਬੜੀ ਬੁਰੀ ਤਰ੍ਹਾਂ ਉਹਦਾ ਕਤਲ ਕੀਤਾ ਗਿਆ, ਉਹਨੂੰ ਨੋਚਿਆ ਗਿਆ ਇਹ ਸਮਾਜਿਕ ਦਰਿੰਦਿਆਂ ਦੁਆਰਾ। ਇੱਕ ਮਾਫੀਆ ਜਿਹੜਾ ਹੈਗਾ, ਜਿਹੜਾ ਉੱਥੇ ਦਾ ਪ੍ਰਿੰਸੀਪਲ ਸੀਗਾ ਸੰਦੀਪ ਘੋਸ਼, ਅਤੇ ਉਹ ਇੱਕ ਸਮਾਜ ਦੇ ਲਈ ਇੱਕ ਉਹਨੇ ਉਹਦੇ ਜਿਹੜਾ ਹੋਸਪਿਟਲ ਸੀਗਾ ਉਹਦੇ ਵਿੱਚ ਡਰੱਗ ਕਰਪਸ਼ਨ ਸੀਗੀ, ਦਵਾਈਆਂ ਨੂੰ ਉਹ ਮਤਲਬ ਗਲਤ ਢੰਗ ਨਾਲ ਖਰੀਦਣਾ ਵੇਚਣਾ, ਬੱਚਿਆਂ ਨੂੰ ਪਾਸ ਫੇਲ ਫੇਲ ਕਰਨਾ ਗਲਤ ਢੰਗ ਦੇ ਨਾਲ, ਉਹਨਾਂ ਦੇ ਲਈ ਸ਼ਰਾਬ ਤੱਕ ਮੁਹੱਈਆ ਕਰਾਉਣਾ, ਉਹਨਾਂ ਦੇ ਕਮਰਿਆਂ ਤੱਕ ਉਹਦੇ ਉੱਤੇ ਪੈਸੇ ਲੈਣੇ, ਹਰ ਚੀਜ਼ ਦੇ ਵਿੱਚ ਟਵੰਟੀ ਪਰਸੈਂਟ ਕਮਿਸ਼ਨ ਕਰਪਸ਼ਨ ਕਰਨੀ। ਉਸ ਤੋਂ ਇਲਾਵਾ ਉਸ ਜਿਹੜਾ ਹੈਗਾ ਡਾਕਟਰ, ਉਹਨੇ ਜਿਹੜੀ ਮਨੁੱਖੀ ਅੰਗਾਂ ਦੀ ਤਸਕਰੀ ਉੱਥੇ ਹੋ ਰਹੀ ਸੀ, ਅਤੇ ਇਸ ਡਾਕਟਰ ਨੂੰ ਇੱਕ ਅੰਦਾਜ਼ਾ ਲੱਗ ਗਿਆ ਸੀਗਾ ਕਿ ਇਹ ਇੱਥੇ ਸਭ ਕੁਛ ਗਲਤ ਹੋ ਰਿਹਾ। ਉਹਦੀ ਆਵਾਜ਼ ਨੂੰ ਬੰਦ ਕਰਨ ਲਈ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਤੈਨੂੰ ਪੈਸੇ ਦੇਵਾਂਗੇ, ਅਸੀਂ ਤੈਨੂੰ ਗੱਡੀ ਦੇਵਾਂਗੇ, ਅਸੀਂ ਤੈਨੂੰ ਫਲੈਟ ਦੇਵਾਂਗੇ, ਤੂੰ ਆਪਣੀ ਆਵਾਜ਼ ਨੂੰ ਬੰਦ ਰੱਖ। ਪਰ ਉਹਨੇ ਕਿਹਾ ਕਿ ਮੈਂ ਨਹੀਂ ਤੁਹਾਨੂੰ ਐਕਸਪੋਜ਼ ਕਰੂੰਗੀ। ਅਤੇ ਉਹਦੀ ਇਸ ਨਿਡਰਤਾ ਨੂੰ ਉਹਨਾਂ ਨੇ ਇਸ ਢੰਗ ਨਾਲ ਚੈਲੰਜ ਕੀਤਾ ਕਿ ਮੁੜ ਕੇ ਕਦੇ ਕੋਈ ਇਹ ਕੋਸ਼ਿਸ਼ ਨਾ ਕਰੇ ਕਿ ਅਸੀਂ ਇਹਨਾਂ ਮਾਫੀਆ ਦੇ ਵਿਰੁੱਧ ਆਵਾਜ਼ ਚੱਕ ਸਕੀਏ। ਮਤਲਬ ਉਹ ਬਹਾਦਰ ਜਿਹੜੀ ਧੀ ਸੀਗੀ ਆਪਣੇ ਮਾਪਿਆਂ ਦੀ, ਉਸਦੀ ਮਾਂ ਨੇ ਕਿੰਨੀਆਂ ਰਾਤਾਂ ਜਾਗ ਕੇ ਉਹਨੂੰ ਡਾਕਟਰੀ ਦੀ ਪੜ੍ਹਾਈ ਕਰਾਈ ਹੋਊਗੀ, ਮੈਂ ਇਸ ਗੱਲ ਨੂੰ ਸਮਝ ਸਕਦੀ ਹਾਂ, ਕਿਉਂਕਿ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਮੈਡੀਕਲ ਦੀ ਪੜ੍ਹਾਈ ਕਰਾਉਂਦੇ ਨੇ ਉਹ ਜਾਣਦੇ ਨੇ ਕਿ ਰਾਤ ਭਰ ਜਾਗਣਾ ਪੈਂਦਾ ਬੱਚਿਆਂ ਨੂੰ ਪੜ੍ਹਨ ਲਈ, ਅਤੇ ਮਾਪਿਆਂ ਨੂੰ ਵੀ ਉਹਨਾਂ ਦੇ ਨਾਲ ਕੋਆਪਰੇਟ ਕੀਤਾ ਜਾਂਦਾ, ਮਾਂ ਬਾਪ ਵੀ ਉਹਨਾਂ ਦੇ ਨਾਲ ਹੀ ਜਾਗਦੇ ਨੇ। ਅਤੇ ਬਾਪ ਦੀ ਪਹਿਰੇਦਾਰੀ ਤਾਂ ਜਿਸ ਦਿਨ ਧੀ ਨੂੰ ਸਕੂਲ ਪਾ ਦਿੰਦਾ ਉਸ ਦਿਨ ਤੋਂ ਸ਼ੁਰੂ ਹੋ ਜਾਂਦੀ ਆ। ਉਹ ਸਕੂਲ ਤੋਂ ਲੈ ਕੇ ਕਾਲਜ ਤੱਕ ਪਹਿਰੇਦਾਰੀ ਕਰਕੇ ਉਹਨੂੰ ਸੁਰੱਖਿਅਤ ਉਹਨਾਂ ਨੇ ਇੱਕ ਪੋਸਟ ਗ੍ਰੈਜੂਏਟ ਡਾਕਟਰ ਬਣਾ ਕੇ ਉੱਥੇ ਲੱਗਦਾ ਹੁੰਦਾ ਕਿ ਹੁਣ ਤਾਂ ਇਹ ਵੱਡੇ ਹੋ ਗਏ, ਹੁਣ ਕੋਈ ਡਰ ਨਹੀਂ ਹੈ। ਪਰ ਜਿੱਥੇ ਸਭ ਤੋਂ ਜ਼ਿਆਦਾ ਸੇਫ ਮਹਿਸੂਸ ਕੀਤਾ ਉਹਨਾਂ ਨੇ, ਉੱਥੇ ਉਹਨਾਂ ਨੂੰ ਇਹਨਾਂ ਲੋਕਾਂ ਨੇ ਉਹਦੇ ਨਾਲ ਇੰਨਾ ਬਦਸਲੂਕ ਕੀਤਾ, ਉਹਦੇ ਸਰੀਰ ਨੂੰ ਨੋਚਿਆ, ਉਹਨੂੰ ਬੁਰੀ ਤਰ੍ਹਾਂ ਮਾਰਿਆ ਗਿਆ। ਅਤੇ ਇਸ ਤੋਂ ਵੱਡਾ ਮੈਨੂੰ ਲੱਗਦਾ ਕਿ ਕੀ ਸ਼ਰਮਨਾਕ ਕਾਰਾ ਮੈਂ ਨਹੀਂ ਸੁਣਿਆ ਹਾਲੇ ਤੱਕ ਕਿਸੇ ਡਾਕਟਰ ਦੇ ਨਾਲ ਵਾਪਰਿਆ ਹੋਵੇ। ਤੇ ਦੇਸ਼ ਲਈ ਅਸੀਂ ਸਾਰੇ ਵੀ ਮਤਲਬ ਇਸ ਗੱਲ ਦੇ ਲਈ ਸਾਰਾ ਸਮਾਜ ਸ਼ਰਮਿੰਦਾ ਹੈ। ਬੇਸ਼ੱਕ ਸਾਰੇ ਰਿਸਪਾਂਸੀਬਲ ਨਹੀਂ ਹੈਗੇ, ਬੇਸ਼ੱਕ ਮੈਂ ਨਹੀਂ ਕਹਿੰਦੀ ਕਿ ਹਰ ਜਿਹੜੇ ਬਾਪ ਨੇ ਉਹਨਾਂ ਦੇ ਹਿਰਦੇ ਤਾਂ ਬਲੂੰਦਰੇ ਗਏ ਨੇ, ਕਿਉਂਕਿ ਇਸ ਦੇ ਬਾਪ ਦੀ ਜਦੋਂ ਸਟੇਟਮੈਂਟ ਆਈ ਆ ਤਾਂ ਮੈਨੂੰ ਪਤਾ ਕਿ ਮੇਰੇ ਦੇਸ਼ ਦੇ ਕਰੋੜਾਂ ਮਾਂ ਬਾਪ ਰੋਏ ਹੋਣਗੇ ਉਹਨਾਂ ਦੀ ਸਟੇਟਮੈਂਟ ਸੁਣ ਕੇ। ਇਹ ਲੋਕਾਂ ਦੀ ਗਿਣਤੀ ਤਾਂ ਬੇਸ਼ੱਕ ਥੋੜ੍ਹੀ ਹੁੰਦੀ ਆ, ਪਰ ਜਦੋਂ ਸਰਕਾਰ ਦੀ ਸਪੋਰਟ ਇਹਨਾਂ ਲੋਕਾਂ ਨੂੰ ਹੁੰਦੀ ਆ ਤਾਂ ਇਹਨਾਂ ਦੀ ਤਾਕਤ ਬਹੁਤ ਵੱਡੀ ਹੁੰਦੀ ਆ।
ਡਾਕਟਰ ਸਾਹਿਬ, ਸਾਡੇ ਦੇਸ਼ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਹੈਗੀ, ਸ਼ਾਇਦ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਜਿਹੜੀਆਂ ਹੈਗੀਆਂ ਘਟਨਾਵਾਂ ਵਾਪਰੀਆਂ ਨੇ ਤੇ ਇਹ ਅਕਸਰ ਵਾਪਰਦੀਆਂ ਰਹਿੰਦੀਆਂ ਨੇ।
ਹੂੰ ਬਿਲਕੁਲ, ਹਾਂਜੀ,
ਇਹ ਜਦ ਕਿ ਆਪਾਂ ਕਈ ਹੋਰਨਾਂ ਮੁਲਕਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਸ ਤਰ੍ਹਾਂ ਦਾ ਜੋ ਵੀ ਕੋਈ ਜਿਹੜਾ ਹੈਗਾ ਅਪਰਾਧ ਕਰਦਾ, ਉਹਨਾਂ ਦੇ ਸਿਰ ਤੱਕ ਕਲਮ ਕੀਤੇ ਜਾਂਦੇ ਨੇ। ਤੇ ਤੁਹਾਨੂੰ ਨਹੀਂ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਵਾਰ-ਵਾਰ ਇਹ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਦਾ ਕਾਰਨ ਕਿ ਸਾਡੇ ਦੇਸ਼ ਦਾ ਜਿਹੜਾ ਕਾਨੂੰਨ ਆ ਉਹ ਲਚਕਦਾਰ ਆ, ਗੁੰਝਲਦਾਰ ਆ?
ਬਿਲਕੁਲ ਬਿਲਕੁਲ ਹਾਂਜੀ। ਮੈਨੂੰ ਤਾਂ ਅੱਜ ਗੱਲ ਯਾਦ ਆ ਰਹੀ ਸੀ ਸੰਤ ਭਿੰਡਰਾਂ ਵਾਲਿਆਂ ਦੀ, ਤੇ ਬਹੁਤ ਜਗ੍ਹਾ ਤੇ ਲੋਕਾਂ ਨੇ ਲਿਖ ਕੇ ਵੀ ਪਾਇਆ ਕਿ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਉਹ ਕਿਸੇ ਵੀ ਕਿਸੇ ਦੀ ਵੀ ਧੀ ਹੋਵੇ, ਚਾਹੇ ਹਿੰਦੂ ਦੀ ਹੋਵੇ, ਮੁਸਲਮਾਨ ਦੀ ਹੋਵੇ, ਸਿੱਖ ਦੀ ਹੋਵੇ, ਜੇ ਉਹਦੇ ਨਾਲ ਕੋਈ ਇਹੋ ਜਿਹਾ ਕਾਰਾ ਕਰਦਾ ਤਾਂ ਉਹਨੂੰ ਗੱਡੀ ਚਾੜ੍ਹ ਦਿਓ ਤੇ ਮੇਰੇ ਕੋਲ ਆ ਜਾਓ, ਬਾਕੀ ਮੈਂ ਆਪ ਹੀ ਦੇਖ ਲੂੰਗਾ। ਸਾਨੂੰ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਲੋਕ ਅੱਤਵਾਦੀ ਕਹਿੰਦੇ ਸੀ। ਜੇ ਉਹ ਅੱਤਵਾਦੀ ਸੀਗੇ, ਜੇ ਉਹਨਾਂ ਦੀ ਇਸ ਗੱਲ ਨੂੰ ਤੁਸੀਂ ਅੱਤਵਾਦ ਸਮਝਦੇ ਹੋ, ਤਾਂ ਮੈਨੂੰ ਲੱਗਦਾ ਕਿ ਸਾਨੂੰ ਅੱਤਵਾਦੀਆਂ ਦੀ ਲੋੜ ਆ, ਸਾਨੂੰ ਇਹਨਾਂ ਜਿਹੜੇ ਹੈਗੇ ਰਾਜ ਸੱਤਾਧਾਰੀ ਲੋਕਾਂ ਦੀ ਲੋੜ ਹੀ ਨਹੀਂ ਹੈ। ਸਾਨੂੰ ਤਾਂ ਲੋੜ ਹੀ ਅੱਤਵਾਦੀਆਂ ਦੀ ਹੈ, ਕਿਉਂਕਿ ਉਹਨਾਂ ਨੇ ਸੁਰੱਖਿਅਤ ਇਹੋ ਜਿਹੇ ਸਮਾਜ ਦੇ ਵਿੱਚ ਜਿੱਥੇ ਬਹੁਤ ਸਖਤ ਡੰਡ ਹੋ ਦੰਡ ਦਿੱਤਾ ਜਾ ਸਕੇ, ਉੱਥੇ ਹੀ ਧੀਆਂ ਸੁਰੱਖਿਅਤ ਹੋ ਸਕਦੀਆਂ ਨੇ। ਇਹਨਾਂ ਲੋਕਾਂ ਨੂੰ ਸਾਡਾ ਜਿਹੜਾ ਕਾਨੂੰਨ ਹੈ ਉਹ ਮਤਲਬ ਫਾਂਸੀ ਦਾ ਫੰਦੇ ਤੇ ਲਟਕਾਇਆ ਜਾਵੇ। ਤੇ ਪਰ ਹੁਣ ਜਿਹੜਾ ਇਸ ਕੇਸ ਆ ਡਾਕਟਰ ਮੌਮਿਤਾ ਦਾ, ਇਹਦੇ ਵਿੱਚ ਕਿਹਾ ਜਾਂਦਾ ਕਿ ਜਿਹੜਾ ਸੰਜੇ ਰਾਏ ਸੀਗਾ ਵੀ ਅਸੀਂ ਉਹਨੂੰ ਫੜ ਲਿਆ, ਅਸੀਂ ਉਹਨੂੰ ਉਹਦੀ ਪਨਿਸ਼ਮੈਂਟ ਵੀ ਦਿੱਤੀ ਜਾਊਗੀ ਤੇ ਇਸ ਕਰਕੇ ਉਹਦੇ ਨਾਲ ਜਸਟਿਸ ਹੋ ਗਈ। ਪਰ ਨਹੀਂ, ਇਹ ਇੱਥੇ ਮਤਲਬ ਇਹ ਬੜਾ ਗੁੰਝਲਦਾਰ ਕੇਸ ਹੋ ਗਿਆ। ਇਹਦੇ ਵਿੱਚ ਹੁਣ ਇੱਕ ਬੰਦੇ ਨੂੰ ਜੇ ਤੁਸੀਂ ਸੰਜੇ ਰਾਏ ਨੂੰ ਇਕੱਲਾ ਤੁਸੀਂ ਸਮਝ ਰਹੇ ਹੋ ਕਿ ਉਹ ਇਕੱਲਾ ਹੀ ਗੁਨਾਹਗਾਰ ਸੀਗਾ, ਕਿਉਂਕਿ ਜਿਹੜੀ ਉਹਦੀ ਪੋਸਟਮਾਰਟਮ ਦੀ ਆਟੋਪਸੀ ਦੀ ਰਿਪੋਰਟ ਆਈ ਆ, ਜੇ ਅਸੀਂ ਉਸ ਨੂੰ ਸਮਝਦੇ ਹਾਂ ਤਾਂ ਉਹਦੀ ਵਜ਼ਾਈਨਾ ਦੇ ਵਿੱਚ ਇੱਕ ਸੌ ਇਕਵੰਜਾ ਗ੍ਰਾਮ ਜਿਹੜਾ ਸੀਮਨ ਪਾਇਆ ਗਿਆ, ਲਿਕੁਇਡ ਜਿਹੜਾ ਹੈਗਾ ਉਹਦੇ ਸੀਗਾ ਇੰਜੈਕਟ ਕੀਤਾ ਗਿਆ, ਚੌਦਾਂ ਜਗ੍ਹਾ ਤੋਂ ਉਹਦੇ ਸਰੀਰ ਨੂੰ ਨੋਚਿਆ ਗਿਆ, ਉਹਦੀ ਗਰਦਨ ਦੀ ਹੱਡੀ ਨੂੰ ਤੋੜਿਆ ਗਿਆ, ਉਹਦੀਆਂ ਜਿਹੜੀਆਂ ਲੱਤਾਂ ਨੇ ਉਹਨਾਂ ਨੂੰ ਵਿਚਾਲੋਂ ਪਾੜ ਕੇ ਨੱਬੇ ਐਂਗਲ ਤੇ ਉੱਤੇ ਉਹਦੀਆਂ ਲੱਤਾਂ ਪਈਆਂ ਸੀ, ਦੋ ਪੇਰੈਂਟਸ ਨੇ ਦੇਖਿਆ, ਉਹਨੂੰ ਜਗ੍ਹਾ ਜਗ੍ਹਾ ਤੋਂ ਜ਼ਖਮੀ ਕੀਤਾ ਗਿਆ। ਤੇ ਇਹ ਤੁਹਾਨੂੰ ਲੱਗਦਾ ਕਿ ਕਿਸੇ ਇੱਕ ਬੰਦੇ ਦਾ ਕਾਰਾ ਹੋ ਸਕਦਾ? ਮਤਲਬ ਇਹ ਇੱਕ ਗੈਂਗ ਰੇਪ ਕੀਤਾ ਗਿਆ ਤੇ ਹੁਣ ਗੈਂਗ ਰੇਪ ਦੇ ਵਿੱਚ ਸਾਰੇ ਹੀ ਜਿਹੜੇ ਲੋਕ ਸੀਗੇ ਰਿਸਪਾਂਸੀਬਲ ਇਸ ਗੱਲ ਲਈ, ਤੇ ਉਹਨਾਂ ਨੂੰ ਸਜ਼ਾ ਮਿਲਣੀ ਬਹੁਤ ਜ਼ਰੂਰੀ ਆ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਇਸ ਧੀ ਨਾਲ ਨਿਆਂ ਤਾਂ ਹੋਊਗਾ ਜਾਂ ਅੱਗੇ ਤੋਂ ਲੋਕ ਤਾਂ ਡਰਨਗੇ ਜੇ ਇਸ ਗੈਂਗ ਰੇਪ ਦੇ ਵਿੱਚ ਜਿਹੜੇ ਸ਼ਾਮਿਲ ਸਾਰੇ ਲੋਕ ਸੀਗੇ ਉਹ ਸਾਰੇ ਨੂੰ ਫੜਿਆ ਜਾਵੇ, ਉਹਨਾਂ ਸਾਰਿਆਂ ਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾਇਆ ਜਾਵੇ, ਚੁਰਾਹੇ 'ਚ ਰੱਖ ਕੇ ਖੜ੍ਹਾ ਕਰਕੇ ਉਹਨਾਂ ਨੂੰ ਮਤਲਬ ਉਹਨਾਂ ਦਾ ਸਿਰ ਕਲਮ ਕੀਤਾ ਜਾਵੇ। ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਸਿਰ ਸਿਰ ਕਲਮ ਕਰਨ ਵਰਗੀ, ਕਿਉਂਕਿ ਉੱਥੇ ਮਮਤਾ ਬੈਨਰਜੀ ਨੇ, ਅਤੇ ਮੈਂ ਤਾਂ ਉਹਨਾਂ ਬਾਰੇ ਸੁਣਿਆ ਸੀਗਾ ਕਿ ਉਹ ਬੜੇ ਹੀ ਜ਼ਿਆਦਾ ਨਿਆਂ ਪ੍ਰਿਆ ਨੇ, ਅਤੇ ਹੁਣ ਬਲਕਿ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਮਮਤਾ ਬੈਨਰਜੀ ਦੀ ਸਪੋਰਟ ਇਸ ਸੰਦੀਪ ਜਿਹੜਾ ਹੈਗਾ ਘੋਸ਼ ਪ੍ਰਿੰਸੀਪਲ ਹੈ, ਇਹਨੂੰ ਬਹੁਤ ਜ਼ਿਆਦਾ ਸਪੋਰਟ ਉਹਨਾਂ ਦੀ ਸੀਗੀ, ਅਤੇ ਇਸ ਕਰਕੇ ਇਹਨੂੰ ਬਹੁਤ ਵਾਰੀ ਇਸ ਇਹਦੇ ਕਿਉਂਕਿ ਇਹਦੇ ਜਿਹੜੇ ਰੈਕਟ ਸੀਗੇ ਉਹਦਾ ਇਹਦਾ ਬੜਾ ਖਰਾਬ ਸੀਗਾ ਉਸ ਮੈਡੀਕਲ ਕਾਲਜ ਦੇ ਵਿੱਚ, ਇਹਨੂੰ ਕਈ ਵਾਰੀ ਇਸ ਗੱਲ ਦੀ ਮੰਗ ਉਠਾਈ ਗਈ ਕਿ ਇਹਨੂੰ ਇੱਥੋਂ ਅਸਤੀਫਾ ਦੇ ਕੇ ਚਲੇ ਜਾਣਾ ਚਾਹੀਦਾ, ਪਰ ਇਹ ਆਪਣੀ ਜਿਹੜੀ ਕੁਰਸੀ ਦੇ ਉੱਤੇ ਕਾਮਯਾਬ ਰਿਹਾ, ਆਪਣੇ ਆਪ ਨੂੰ ਇਹਨੇ ਉੱਥੋਂ ਨਹੀਂ ਹਿੱਲਿਆ। ਤਾਂ ਇਹਦੇ ਪਿੱਛੇ ਸਰਕਾਰ ਦਾ ਇੱਕ ਬਹੁਤ ਵੱਡਾ ਹੱਥ ਆ, ਅਤੇ ਮੈਨੂੰ ਲੱਗਦਾ ਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਅਸੀਂ ਧੀਆਂ ਨਾਲ ਜਸਟਿਸ ਕਰੀਏ, ਤਾਂ ਫਿਰ ਸੰਤ ਭਿੰਡਰਾਂ ਵਰਗੇ ਵਰਗ ਭਿੰਡਰਾਂ ਵਾਲੇ ਵਰਗੇ ਜਿਹੜੇ ਅੱਤਵਾਦੀ ਨੇ ਉਹਨਾਂ ਨੂੰ ਹੀ ਜੇ ਤੁਸੀਂ ਅੱਤਵਾਦੀ ਕਿਹਾ, ਅਸੀਂ ਤਾਂ ਉਹਨਾਂ ਨੂੰ ਅੱਤਵਾਦੀ ਨਹੀਂ ਕਹਿ ਸਕਦੇ। ਸਾਨੂੰ ਪਤਾ ਕਿ ਉਹ ਸੰਤ ਸੀਗੇ ਅਤੇ ਉਹਨਾਂ ਨੇ ਸਾਡੇ ਸਮਾਜ ਦੇ ਵਿੱਚੋਂ ਹਰ ਜਿਹੜੀ ਕੁਰੀਤੀ ਆ ਉਹਨੂੰ ਖਤਮ ਕਰਨ ਲਈ ਬਹੁਤ ਵੱਡੀਆਂ ਉਹਨਾਂ ਦੀ ਜਿਹੜਾ ਸੰਘਰਸ਼ ਸੀਗਾ, ਅਸੀਂ ਉਹਨਾਂ ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਰਿਸਪੈਕਟੇਬਲ ਨੇ। ਅਤੇ ਮੈਨੂੰ ਫਿਰ ਇਹ ਲੱਗਦਾ ਕਿ ਉਹਨਾਂ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਥਾਪਿਤ ਕਰਨਾ ਅੱਗੇ ਆਉਣਾ ਪਊਗਾ, ਤਾਂ ਤਾਂ ਹੀ ਅਸੀਂ ਇਹਨਾਂ ਸੱਤਾਧਾਰੀ ਲੋਕਾਂ ਨੂੰ ਜਵਾਬ ਦੇ ਸਕਾਂਗੇ ਅਤੇ ਇਹਨਾਂ ਦੇ ਜਿਹੜਾ ਹੈਗਾ ਇਹਨਾਂ ਨੂੰ ਖੁੰਝੇ ਲਾ ਸਕਾਂਗੇ, ਜੇ ਅਸੀਂ ਆਪ ਐਸੇ ਲੋਕ ਜਿਹੜੇ ਹੈਗੇ ਆ ਸਾਹਮਣੇ ਆਉਣਗੇ।
ਉਹਨਾਂ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੇ ਲਈ ਜਿਹੜਾ ਹੈਗਾ ਪੂਰਾ ਡਾਕਟਰ ਭਾਈਚਾਰਾ ਪੂਰੇ ਦੇਸ਼ ਦਾ ਉਹ ਸੜਕਾਂ ਤੇ ਉਤਰਿਆ। ਹੋਰ ਵੀ ਜਿਹੜਾ ਹੈਗਾ ਇਨਸਾਫ ਪਸੰਦ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਹੂੰ
ਤੁਸੀਂ ਅੱਜ ਇਕੱਠੇ ਹੋਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਕਿ ਉਹਨਾਂ ਦੋਸ਼ੀਆਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ?
ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ, ਸਾਡੀ ਸਾਰਿਆਂ ਦੀ ਇਹੀ ਮੰਗ ਆ। ਅਸੀਂ ਸਾਰੇ ਬੜੇ ਚਿੰਤਤ ਹਾਂ ਇਸ ਗੱਲ ਲਈ ਕਿ ਮੇਰੀ ਆਪਣੀ ਧੀਆਂ ਨੇ, ਇਹਨਾਂ ਦੇ ਬੇਟੀ ਹੈ, ਇਹਨਾਂ ਦੇ ਬੇਟੀ ਹੈ, ਇਹਨਾਂ ਦੇ ਬੇਟੀ ਬਾਹਰ ਰਹਿ ਰਹੀ ਆ, ਬਾਹਰ ਵੀ ਕੁੜੀਆਂ ਦੇ ਉੱਤੇ ਬਹੁਤ ਜ਼ਿਆਦਾ ਤਰ੍ਹਾਂ ਦਾ ਜ਼ੁਲਮ ਜਿਹੜਾ ਹੈਗਾ ਹੁਣ ਨਿੱਤ ਅਸੀਂ ਸਾਡੇ ਕੋਈ ਬਹੁਤ ਕਲੋਜ਼ ਵਨ ਆ ਦੱਸਦੇ ਨੇ ਕਿ ਉਹ ਕਿੰਨੇ ਵੱਡੇ ਪ੍ਰੈਸ਼ਰ ਦੇ ਵਿੱਚ ਨੇ। ਅਤੇ ਫਿਰ ਅਸੀਂ ਤਾਂ ਆਪ ਧੀਆਂ ਹੋ ਕੇ ਸਾ ਅਸੀਂ ਤਾਂ ਬਲਕਿ ਕੰਮ ਵੀ ਬਾਹਰ ਕਰਨਾ ਹੁੰਦਾ, ਫੀਲਡ ਦੇ ਵਿੱਚ ਜਾਣਾ ਹੁੰਦਾ, ਤਾਂ ਅਸੀਂ ਸੁਰੱਖਿਅਤ ਮਹਿਸੂਸ ਤਾਂ ਹੀ ਕਰਾਂਗੇ ਕਿ ਜੇ ਐਸੇ ਲੋਕਾਂ ਨੂੰ ਚੁਰਾਹੇ 'ਚ ਖੜ੍ਹਾ ਕਰਕੇ ਸਖਤ ਤੋਂ ਸਖਤ ਦੰਡ ਦਿੱਤਾ ਜਾਵੇ ਅਤੇ ਜਲਦੀ ਦਿੱਤਾ ਜਾਵੇ, ਇਹਨੂੰ ਗੈਪ ਨਾ ਪਾਇਆ ਜਾਵੇ ਬਹੁਤ ਲੰਬਾ। ਇਹਦੇ ਵਿੱਚ ਸੀ ਬੀ ਆਈ ਆਪਣੇ ਜਿਹੜੇ ਲਿਮਟਿਡ ਟਾਈਮ ਪੀਰੀਅਡ ਹੈਗਾ ਉਹਦੇ ਵਿੱਚ ਸਾਰਾ ਕੇਸ ਨੂੰ ਮਤਲਬ ਇੱਕ ਵਾਰੀ ਡਨ ਕਰਕੇ ਆਪਣਾ ਆਪਦੇ ਵੱਲੋਂ ਪੂਰੇ ਸਪਸ਼ਟ ਤੌਰ 'ਤੇ ਉਹਨੂੰ ਮਤਲਬ ਕੇਸ ਨੂੰ ਕੰਪਲੀਟ ਕਰਕੇ ਲੋਕਾਂ ਦੇ ਸਾਹਮਣੇ ਲਿਆਵੇ। ਸਾਡੀ ਮੰਗ ਹੈ, ਸੀ ਬੀ ਆਈ ਨੂੰ ਅਸੀਂ ਬੇਨਤੀ ਕਰਦੇ ਹਾਂ ਅਤੇ ਮੈਂ ਮਮਤਾ ਬੈਨਰਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਉਹ ਇਸ ਧੀ ਦੇ ਹੱਕ ਦੇ ਵਿੱਚ ਖੜ੍ਹੇ ਹੋਣ। ਇਹ ਸਾਮਰਾਜ ਤਾਂ ਸਦਾ ਨਹੀਂ ਰਹਿੰਦਾ ਹੁੰਦਾ, ਇਹ ਤਾਂ ਬੜੇ ਬੜੇ ਇੱਥੋਂ ਹੋ ਕੇ ਚਲੇ ਗਏ, ਅਤੇ ਤੁਸੀਂ ਜਸਟਿਸ ਨਾਲ ਖੜੋਗੇ ਤਾਂ ਲੋਕਾਂ ਵਿੱਚ ਤੁਹਾਡੀ ਰਿਸਪੈਕਟ ਰਹੂਗੀ। ਅਤੇ ਉਸ ਵਾਸਤੇ ਧੀਆਂ ਦੀ ਅੱਜ ਧੀਆਂ ਤੁਹਾਡੇ ਤੋਂ ਇਸ ਗੱਲ ਦੀ ਮੰਗ ਕਰਦੀਆਂ ਨੇ ਕਿ ਇਸ ਜਸਟ ਇਸ ਡਾਕਟਰ ਦੇ ਨਾਲ ਨਿਆਂ ਹੋਵੇ ਅਤੇ ਇਹ ਜਿਹੜੇ ਲੋਕ ਜਿਹੜੇ ਵੀ ਇਸ ਜ਼ੁਲਮ ਦੇ ਵਿੱਚ ਸ਼ਾਮਲ ਨੇ, ਸਭ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਹੁਤ ਧੰਨਵਾਦ।
ਧੰਨਵਾਦ।